जहाँ यहाँ पुलिस ने बुलाया वहाँ पे भेजा सुप्रीम कोर्ट ने ऑर्डर किया कि आप चलान पेश करो चलान किस चीज का पेश करेंगे एक सिंगल भी सबूत उनके खिलाफ नहीं कोई मिला ना कभी उन्होंने किया सो जब कुछ भी सबूत नहीं मिले अदालत में चलान पेश नहीं कर सके अब दो तीन अफसर पीछे परमार जी बदले दो तीन अफसर बदले फिर इन अफसरों को टूल की तरह यूज करके आज दोबारा फिर कोई झूठा पर्चा दर्ज करके मतलब अब आप बताओ बिना वर्दी के पुलिस वाले घुसे जा रहे हैं किसी जी ने बताया कि इनके हाथ में क्या आया क्या लेके आई है सो ये गलत हरकतें कर रहे हैं इनको कोर्ट में भी जवाब देना पड़ेगा सो श्रोमणी अकाली दल पूरी तरह डट के विक्रम जी के साथ है सड़कों पे भी आएंगे कोर्ट में भी इनको जवाब देंगे सो इनको पता चलेगा कि किस तरह श्रोमणी अकाली दल के वर्कर वर्को दबाया जा जाएगा आज इमरजेंसी का भी दिन है लगता है कि पंजाब में भी घोषित इमरजेंसी जो है वो चल रही है ये जो आम आदमी पार्टी और कांग्रेस है ना जी ये इंदिरा गांधी की इनकी माँ है उसने इमरजेंसी लगाई थी आज एमरजेंसी जैसे हालात पूरे पंजाब में इस सरकार ने क्रिएट कर दिया अगर कोई पत्रकार बोलता है ना जी उसको पर्चा दर्ज करके अंदर कर देते हैं अगर कोई लीडर बोलता है उस पर अंदर करते हैं उसे थ्रेट किया जाता है विक्रम जी ने छह महीने पहले ये भविष्यवाणी कर दी थी कि अब कोई टूटा हुआ पर्चा गलत झूठा पर्चा मुझ पर दर्ज करेंगे थ्रेट करेंगे लेकिन मैं डरने वाला नहीं हूँ और श्रोमणी अकाली दल का एक भी वर्कर ना कभी पुलिस के तस्त के سے ڈرا ہے نہ ہی ڈرے گا سرکار کی اس گنڈا گردی کا جواب ہم ڈٹ کر دیں گے ہر طرح سے لڑائی کریں گے یہ ننگی چٹٹی گنڈا گردی ہے کیونکہ سرکار کے پاس دکھانے کے لیے کوئی نہیں ہے انہوں نے کوئی بجلی پیدا کی ہے انہوں نے پنجاب میں کوئی سڑک بنائی ہے انہوں نے پنجاب میں کوئی ایئرپورٹ بنایا کسی نوجوان کو روزگار دیا کسی غریب کا بھلا کیا ہے سو یہ سرکار پوری طرح بخلاٹ میں ڈری ہوئی ہے ان کو پتہ ہے کہ ایک سال رہ گیا سو میں افسروں کو بھی بینتی کرتا ہوں ਕਿ ਆਪ ਇਨਕੇ ਹਾਥੋਂ ਕੇ ਟੂ ਨਾ ਬਨੇ 1 ਸਾਲ ਬਾਅਦ ਪੂਰੇ ਹਿੰਦੁਸਤਾਨ ਮੇ ਆਮ ਆਦਮੀ ਪਾਰਟੀ ਕਾ ਨਾਮ ਜ਼ਾਨ ਨਹੀਂ ਰਹੇਗਾ ਕਿਉਂਕਿ ਇਨਕੀ ਕਾਰਗਜ਼ਾਰੀ ਜ਼ੀਰੋ ਹੈ ਸੋ ਉਸ ਕਾਰਗਜ਼ਾਰੀ ਜ਼ੀਰੋ ਨਹੀਂ ਹੈ ਅਬ ਹਮਾਰੇ ਲੀਡਰੋ ਕੋ ਥ੍ਰੈਟ ਕਰਕੇ ਉਨਕੀ ਆਵਾਜ਼ ਬੰਦ ਕਰਨਾ ਚਾਹਤੇ ਹੈ ਸ਼ਾਇਦ ਇਨਕੀ ਸੋਚ ਗਲਤ ਹੈ ਇਹ ਕਭੀ ਪੋਸੀਬਲ ਹੀ ਨਹੀਂ ਐਸੇ ਦਬਕੇ ਮਾਰਕੇ ਹਮਾਰੇ ਕਿਸੇ ਲੀਡਰ ਕੀ ਆਵਾਜ਼ ਬੰਦ ਨਹੀਂ ਕਰਵਾ ਸਕਤੇ ਯਾਰ ਅੱਗੇ ਜਾਣ ਦੀ ਮੰਗ ਕਰ ਰਿਹਾ ਤੇ ਸਾਨੂੰ ਬਾਰ ਬਾਰ ਟਾਲਿਆ ਜਾ ਰਿਹਾ ਕਦੀ 10 ਮਿੰਟ ਦਾ ਟਾਈਮ ਦੇ ਦਿੰਦੇ ਆ ਕਦੀ 15 ਮਿੰਟ ਦਾ ਟਾਈਮ ਦੇ ਰਿਹਾ ਸਾਨੂੰ ਖਤਸਿਆ ਕਿ ਇਹ ਸਰਕਾਰ ਸਾਡੇ ਨਾਲ ਧੱਕ ਕਿਰਪਾ ਕਰਕੇ ਸਾਨੂੰ ਨਹੀਂ ਸਾਨੂੰ ਨਹੀਂ মিডিਆ ਨੂੰ ਤੇ ਲਾਓ ਕਰਨ ਜੋ ਵੀ ਹੋਣਾ ਹੈ ਮੀਡੀਆ ਦੇ ਸਾਹਮਣੇ ਹੋਵੇ ਸਰਕਾਰ ਨੇ ਸਾਨੂੰ ਪੂਰਾ ਖਸਜਾ ਹੈ ਵੀ 100% ਸਾਨੂੰ ਧੱਕਾ ਕਰਨ ਜਾ ਰਹੀ ਆ ਮੰਤਰੀ ਸਾਹਿਬ ਦੇ ਉੱਤੇ ਝੂਠਾ ਪਰਚਾ ਦੇਣ ਜਾ ਰਹੇ ਆ ਲੇਕਿਨ ਅਸੀਂ ਥੰਮ ਬਣ ਕੇ ਮੰਤਰੀ ਸਾਹਿਬ ਦੇ ਨਾਲ ਖੜੇ ਆ ਉਹ ਤੁਹਾਡੇ ਨਾਲ ਵਾਅਦਾ ਕਰਦੇ ਆ ਅਸੀਂ ਸਰਕਾਰ ਦੀ ਇੱਟ ਨਾਲ ਇੱਟ ਖੜਕਾ ਦੇਾਂਗੇ ਔਰ ਆਪਣੇ ਮੰਤਰੀ ਸਾਹਿਬ ਦੀ ਤੱਤੀ ਵਾਹ ਨਹੀਂ ਲੰਘਣ ਦਵਾਂਗੇ ਜਿਸ ਤਰੀਕੇ ਦੀ ਪੁਲਿਸ ਦੀ ਤਣਾਤੀ ਹੈ ਲੱਗਦਾ ਕਿ ਵਿਕਰਮ ਗ੍ਰਿਫਤਾਰੀ ਦੀ ਤਿਆਰੀ ਲੇਖੋ ਸੋਚ ਵੀ ਹੋ ਸਕਦਾ ਹੈ ਰੀਡ ਕਰ ਸਕਦਾ ਸਰਕਾਰ ਕੁਝ ਵੀ ਕਰ ਸਕਦੀ ਹੈ ਅਸੀਂ ਇੱਥੇ ਨਮਾਇੰਦੇ ਨੂੰ ਅੰਦਰ ਨਹੀਂ ਜਾਣ ਦੇਂਦੇ ਕਿਹੇ ਪੱਤਰਕਾਰ ਭਰਾ ਨੂੰ ਅੰਦਰ ਨਹੀਂ ਜਾਣ ਦੇਂਦੇ ਅੰਦਰ ਰੱਖ ਜੋ ਮਰਜ਼ੀ ਕਰ ਸਕਦੇ ਆ ਜੇ ਸਾਡੇ ਲੀਡਰ ਨੂੰ ਕੋਈ ਰੈਕਸ ਜਾਂ ਕੋਈ ਚੀਜ਼ ਆ ਕੇ ਅੰਦਰ ਪਾਈ ਗਈ ਤੇ ਸਾਰੇ ਜਿੰਨਾ ਜੂਤ ਦਾ ਵਰਕਰ ਹੈ ਸੜਕਾਂ ਦੇ ਉੱਤੇ ਰੁਕਾ ਗ੍ਰਿਫਤਾਰੀਆਂ ਦੇਊਗਾ ਸਾਨੂੰ ਅਸੀਂ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਆ ਸੋ ਕੋਈ ਤੁਸੀਂ ਸਾਡੇ ਪ੍ਰੈਸ ਵਾਲੇ ਭਰਾ ਜੇ ਇਹ ਵੀ ਵਿਚਾਰੇ ਜਿਹੜੇ ਖਲੋਤੇ ਵੀ ਸਾਡੇ ਭਰਾ ਨੇ ਪਰ ਇਹ ਬੱਜੇ ਨੇ ਬੱਜੇ ਨੇ ਸਰਕਾਰ ਦੇ ਬਿਲਕੁਲ ਬੱਜੇ ਬੈਠੇ ਨੇ ਜਿਸਨੂੰ ਨਹੀਂ ਜਾਣਦੇ ਜਾ ਰਹੇ ਕੋਈ ਆ ਜੀ ਦੇਖ ਮਜੀਠੀਆ ਨੂੰ ਮੀਡੀਆ ਨੂੰ ਅੰਦਰ ਦਿੱਤਾ ਜਾਂਦਾ ਜਾਵੇ ਤੇ ਸਾਨੂੰ ਨਹੀਂ ਅਲਾਉ ਕਰਦੇ ਮੀਡੀਆ ਕਰ ਨੂੰ ਬੈਰੀਕੇਡ ਲੰਘਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਅਧਿਕਾਰੀਾਂ ਦੀ ਪੁਲਿਸ ਪਲ ਦੀ ਤਣਾਤੀ ਲਗਾਤਾਰ ਵੱਧਦੀ ਜਾ ਰਹੀ ਹੈ ਹੁਣ ਜਿਸ ਸਬੱਧਰ ਦੀ ਤਿਆਰੀ ਕੀਤੀ ਜਾ ਚੁੱਕੀ ਹੈ ਲੱਗਦਾ ਹੈ ਕਿ ਕੁਝ ਸਮੇਂ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਹਰਾਸਤ ਚ ਲਿਆ ਜਾ ਸਕਦਾ ਕਿਉਂਕਿ ਪੁਲਿਸ ਪਲ ਹੋ ਰਿਥੇ ਪਹੁੰਚ ਚੁੱਕਿਆ ਹੈ ਚਾਰ ਨਾਕੇ ਨੇ ਚਾਰਾਂ ਤੇ ਬੈਰੀਕੇਡਿੰਗ ਕਰਕੇ ਘਰ ਨੂੰ ਜਾਣ ਦੇ ਕੋਠੀ ਨੂੰ ਜਾਣ ਦੇ ਰਸਤੇ ਜਿਹੜੇ ਆ ਮੁਕੰਮਲ ਰੂਪ ਦੇ ਵਿੱਚ ਸੀਲ ਕੀਤੇ ਗਏ ਆ ਪੂਰਾ ਗ੍ਰੀਨ ਐਵਨਿਊ ਐਸਵੇਲੇ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਜਾ ਚੁੱਕਿਆ ਆ ਆਮ ਲੋਕਾਂ ਨੂੰ ਲੀਡਰਾਂ ਨੂੰ ਸਾਬਕਾ ਮੰਤਰੀ ਵੀ ਗੁਲਜਾਰ ਸਿੰਘ ਰਣਕੀ ਕੌਮਨਿਟੀ ਮੈਂਬਰ ਇੱਥੇ ਮੌਜੂਦ ਨੇ ਕਿਸੇ ਨੂੰ ਕਿਸੇ ਹਲਕਾ ਇੰਚਾਰਜ ਨੂੰ ਉਹ ਦੋ ਦੋ ਤਿੰਨ ਤਿੰਨ ਚੋਨਾ ਲੜ ਚੁੱਕੇ ਨੇ ਅਨੇਕਾਂ ਕਾਉਂਸਲਰਾਂ ਦੇ ਸਿਰ ਯੂਪ ਨੇ ਕਿਸੇ ਨੂੰ ਵੀ ਅੱਗੇ ਲੰਘਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਤਾਂ ਹੁਣ ਸਰਕਾਰ ਦੇ ਖਿਲਾਫ ਰੋਜ਼ ਆਏ ਕਾਲੀ ਆਗੂ ਵਰਕਰਾਂ ਵੱਲੋਂ ਨਾਰੇਬਾਜ਼ੀ ਕੀਤੀ ਜਾ ਰਹੀ ਹੈ ਲਗਾਤਾਰ ਸਰਕਾਰ ਦੀ ਇਸ ਬਦਲਾ ਲਊ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਹੈ